देखो हस्बैंड वाइफ दी लाख ना बने पर पैणो मेरी बिनती है ध्यान ना सुनियो। बच्चियां दे कन्ना च जहर ना परो ने पे याद रखियो जे ओ बाप दे नहीं बने ते बणना तोहडे भी नहीं जे। मैं दुनिया ते ਘਰ ਉਜੜਦੇ ਵੇਖਿਆ ਆਪਣੀ ਜ਼ਿੰਦਗੀ ਮੈਂ ਤਜਰਬੇ ਚੋ ਦੱਸ ਰਿਹਾ ਸਾਡੀ ਜੁਆਇੰਟ ਫੈਮਿਲੀ ਆ 15 ਚ ਅਸੀਂ ਇੱਕ ਘਰ ਚ ਰਹਿੰਦੇ ਆ ਤੇ ਅੱਜ ਵੀ ਜਦੋਂ ਮੇਰੇ ਡੈਡੀ ਦੀ 16 ਚ ਡੈਥ ਹੋਈ ਸੀ ਨਾ ਮੈਨੂੰ ਕਿਸੇ ਪੱਤਰਕਾਰ ਨੇ ਕੈਨੇਡਾ ਪੁੱਛਿਆ ਸੀ ਮਾਤਾ ਪਿਤਾ ਤੁਹਾਡੇ ਨਾਲ ਰਹਿੰਦੇ ਆ ਮੈਂ ਕਿਹਾ ਮੈਂ ਜੇ ਏਡਾ ਵੱਡਾ ਨਹੀਂ ਹੋਇਆ ਕਿ ਮਾਂ ਬਾਪ ਸਾਡੇ ਨਾਲ ਰਹਿਣ ਅਸੀਂ ਤਿੰਨੇ ਭਰਾ ਆਪਣੇ ਮਾਂ ਬਾਪ ਨਾਲ ਰਹਿੰਦੇ ਆ ਮਗਾ ਜੇ ਮੇਡਾ ਵੱਡਾ ਨਹੀਂ ਹੋਇਆ ਤੇ ਅਸੀਂ ਛੱਡੋ ਜੇ ਸਾਡੇ ਬੱਚੇ ਵੀ ਪਹਿਲਾਂ ਮਾਂ ਨੂੰ ਆਪਣੀ ਦਾਦੀ ਨੂੰ ਆਣ ਕੇ ਗੱਲ ਦੱਸ ਦੇ ਉਹਦੇ ਤੋਂ ਸਾਨੂੰ ਪਤਾ ਲੱਗਦਾ ਦਾਦੀ ਤੋਂ ਪਤਾ ਲੱਗਦਾ ਕਿ ਬੱਚਿਆਂ ਨੂੰ ਆ ਚਾਹੀਦਾ ਤੁਸੀਂ ਆਪਣੇ ਮਾਂ ਬਾਪ ਦਾ ਕਦ ਵੱਡਾ ਕਰਨਾ ਕਿ ਛੋਟਾ ਕਰਨਾ ਬਹੁਤ ਵੱਡੀ ਗੱਲ ਤੁਹਾਡੇ ਆਪਣੇ ਹੱਥ ਵਾਸਾ ਕੋਠੀਆਂ ਨੂੰ ਕਰਨਾ ਜੀ ਤਿੰਨ ਤਿੰਨ ਮੰਜ਼ਲੀਆਂ ਵੀ ਕੋਠੀਆਂ ਹੈਗੀਆਂ ਮੈਂ ਆਪਣੀ ਜ਼ਿੰਦਗੀ ਚ ਵੱਡੇ ਵੱਡੇ ਅਮੀਰ ਲੋਕ ਵੇਖਿਆ ਜਿਨ੍ਹਾਂ ਦੇ ਘਰਾਂ ਚ ਉਹਨਾਂ ਦੇ ਮਾਂ ਬਾਪ ਨੌਕਰ ਸਮਝੇ ਗੁੱਸਾ ਨਾ ਮਨਿਆ ਜਦੋਂ ਤੁਸੀਂ ਮਰਨੇ ਪੈ ਗਏ ਤੁਹਾਨੂੰ ਵੀ ਨੌਕਰਾਂ ਸਾਹਮਣਾ ਬੱਚੇ ਤੁਹਾਡੇ ਕੋਲ ਨਹੀਂ ਆਉਣਾ ਪਰ ਐਸੇ-ਐਸੇ ਲੋਕ ਵੀ ਵੇਖਿਆ ਜਿਹੜੇ ਭੈਣਾਂ ਨੇ ਗੁਰਦੁਆਰੇ ਜਾਣਾ ਬੰਦ ਕਰਤਾ ਜਦੋਂ ਤੱਕ ਘਰ 'ਚ ਸੱਸ ਬਿਮਾਰ ਸੀ ਉਹਨਾਂ ਕਿਹਾ ਭੈਣੇ ਗੁਰਦੁਆਰੇ ਨਹੀਂ ਆਉਂਦੀ ਕਹਿੰਦੀ ਘਰ ਸੱਸ ਨੂੰ ਮੇਰੀ ਜ਼ਰੂਰਤ ਹੈ ਸਹੁਰੇ ਨੂੰ ਮੇਰੀ ਜ਼ਰੂਰਤ ਹੈ ਮੇਰਾ ਗੁਰਦੁਆਰਾ ਘਰੇ ਹੀ ਆ ਮੈਂ ਉਹਨੂੰ ਖਿਚੜੀ ਬਣਾ ਕੇ ਦੇਣੀ ਹੁੰਦੀ ਉਹਨੂੰ ਮੈਂ ਦਲੀਆ ਬਣਾ ਕੇ ਦੇਣਾ ਹੁੰਦਾ ਉਹਨੂੰ ਮੈਂ ਸਮਝਾ ਉਹਨੂੰ ਮੈਂ ਉਹਨ ਮੇਰੀ ਮੇਰੀ ਜ਼ਰੂਰਤ ਹੈ ਮੈਂ ਉਹਨਾਂ ਦੀ ਧੀ ਆ ਜਿੱਦਨ ਤੁਹਾਡੇ ਘਰ ਸਵਰਗ ਬਣ ਗਿਆ ਹੈ ਨਾ ਤੁਸੀਂ ਆਪਣੇ ਪਰਿਵਾਰਾਂ 'ਚ ਰਹਿਣਾ ਸੋਣ ਉਹ ਭੈਣ ਸੀ ਜਿਹਨੇ ਆਪਣੇ ਬੱਚੇ ਦੇ ਦਿਮਾਗ 'ਚ ਹੋਰ ਯਾਰ ਭਰ ਦਿੱਤਾ ਕਿ ਤੇਰੇ ਬਾਪ ਦਾ ਤੇ ਕਾਮੀ ਹੁਣ ਜਿਹੜਾ ਬੱਚੇ ਨੇ ਪਿਓ ਦੇ ਕੋਲ ਆਉਣਾ ਸੀ ਨਾ ਹੋਰ ਗਏ ਪੈਗਾ ਇੱਕ ਬੇਨਤੀ ਹੋਰ ਕਰਾਂ ਬੱਚਾ ਪੜਦਾ ਨਹੀਂ ਪੜ੍ਹਾਈ ਚ ਥੋੜਾ ਜਿਹਾ ਕਮਜ਼ੋਰ ਹੈ ਅਕਸਰ ਮਾਂ ਡਰ ਕੇ ਦਾ ਪਉਂਦੀ ਭਲਾ ਜਦੋਂ ਬੱਚਾ ਨਾ ਪੜਦਾ ਹੋਵੇ ਪੜਲਾ ਪੜਲਾ ਨਹੀਂ ਤੇ ਤੇਰੇ ਬਾਪ ਕੋਲੋਂ ਤੇਰੀ ਛੇਲ ਲਵਾਉਂ ਯਾਨੀ ਕਿ ਬਾਪ ਨੂੰ ਕਸਾਈ ਬਣਾ ਕੇ ਪੇਸ਼ ਕਰਨਾ ਵੀ ਬਾਵਰਗਾ ਦੇ ਦੁਨੀਆ ਤੇ ਕਸਾਈ ਕੋਈ ਨਹੀਂ ਪੈਣਾ ਮੇਰੀ ਬੇਨਤੀ ਧਿਆਨ ਨਾਲ ਜੋ ਨਹੀਂ ਪੜਦਾ ਤੇ ਡਰ ਆਪਣਾ ਪਾ ਪਿਓ ਦਾ ਡਰ ਪਾ ਕੇ ਉਹ ਜ਼ਾਲਮ ਕਿਉਂ ਬਣਾਉਣੇ ਵੀ ਦਾ ਕਸਾਈ ਬਣਾ ਕੇ ਪੇਸ਼ ਕਰਨਾ ਜਿਉ ਨਹੀਂ ਪੜਦਾ ਤੇ ਕਹੋ ਪੁੱਤ ਪੜ ਅਫਸਰ ਬਣੇਗਾ ਕੋ ਚੰਗਾ ਬਿਜ਼ਨਸਮੈਨ ਬਣ ਜਾਏਗਾ ਪਰ ਪਿਓ ਦਾ ਐਡਾ ਵੱਡਾ ਹਉਆ ਖੜਾ ਕਰਨਾ ਵੀ ਬੱਚੇ ਦੇ ਦਿਮਾਗ ਚ ਹੋਣਾ ਵੀ ਪਿਓ ਜ਼ਾਲਮ ਆ ਤੇ ਮਾਂ ਮੇਰੇ ਨਾਲ ਬੜਾ ਬੋਲੋ ਪਹਿਣੋ ਅੱਛਾ ਇਦਾਂ ਬਾਪ ਵੀ ਕਰ ਸਕਦਾ ਕਈਆਂ ਘਰਾਂ ਚ ਬਾਪ ਬੱਚਿਆਂ ਦੇ ਉੱਤੇ ਮਾਂ ਦਾ ਪ੍ਰਭਾਵ ਪਾਉਂਦੇ ਵੀ ਮਾਂ ਤੁਹਾਡੀ ਬੜੀ ਹਮੇਸ਼ਾ ਲੜਾਕੀ ਐ ਤੇ ਤੁਹਾਡੀ ਭੂਆ ਨਾਲ ਨਹੀਂ ਬਣੀ ਪੁੱਤੋ ਇਹਦੀ ਤੁਹਾਡੀ ਮਾਮੀਆਂ ਨਾਲ ਨਹੀਂ ਬਣੀ ਕਦੀ ਵੀ ਆਪਣਾ ਯਰ ਆਪਣੇ ਬੱਚਿਆਂ ਦੇ ਬਰੇਂਜ ਲੋਡ ਨਾ ਕਰੋ ਬੱਚੇ ਕੋਮਲ ਨੇ ਸ੍ਰੀ ਗੁਰੂ ਅੰਸਰ ਦੇ ਬਾਣੀ ਦਾ ਵਾਕ ਹੈ ਕਬੀਰ ਜੈਸੀ ਉਪਜੀ ਪੇੜ ਤੇ ਤੈਸੀ ਨਿਭੈ ਓੜ ਹੀਰਾ ਕਿਸ ਕਸ ਦਾ ਬਪਰਾ ਪੂਜਣਾ ਰਤਨ ਕਰੋੜ ਨਰਸਰੀ ਚੋਂ ਪੌਦਾ ਲੈ ਕੇ ਆਓ ਨਾ ਜਦੋਂ ਪੌਦਾ ਛੋਟਾ ਹੁੰਦਾ ਨਾ ਉਹਦੀ ਉਤਲੀ ਟਾਣੀ ਫੜ ਕੇ ਨਾ ਕਰੁੰਬਲੀ ਧਰਤੀ ਨਾਲ ਲਾ ਦਿਓ ਝੁਕ ਜਾਂਦਾ ਓ